ਰੋਮਨ ਕੈਥੋਲਿਕ ਚਰਚ ਵੱਲੋਂ, ਇਸਾਈ ਮਹਾਸਭਾ ਵੱਲੋਂ, ਅ, ਸਮੁੱਚੇ ਪੰਜਾਬ ਦੇ ਜਿਹੜੇ ਮੁਖੀ ਨੇ ਡਾਇਸਿਸ ਜਲੰਧਰ ਵੱਲੋਂ ਫਾਦਰ ਜੌਨ ਗਰੇਵਾਲ ਜੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਵਫਦ ਲੈ ਕੇ ਆਏ ਸੀਗੇ, ਜਿਹਦੇ ਵਿੱਚ ਇਹ ਕਿਉਂਕਿ ਲੰਬੇ ਸਮੇਂ ਤੋਂ ਲੜਾਈ ਦਾ ਕਾਰਨ ਬਣ ਰਿਹਾ ਸੀ, ਬਾਰ-ਬਾਰ ਪ੍ਰਸ਼ਾਸਨ ਕੋਲ ਜਾ ਰਿਹਾ ਸੀ, ਦੋ ਵਾਰੀ ਉਹਨਾਂ ਤੋਂ ਮਾਫੀ ਮੰਗਵਾਉਣੀ ਪਈ। ਉਹ ਬਾਰ-ਬਾਰ ਉਹ ਕੰਮ ਕਰ ਰਹੇ ਸੀਗੇ ਜਿਹਦੀ ਉਹ ਬਾਰ-ਬਾਰ ਮਾਫੀ ਮੰਗਦੇ ਆ।
ਅਸੀਂ ਸਿੰਘ ਸਾਹਿਬ ਜੀ ਨਾਲ ਮੁਲਾਕਾਤ ਕੀਤੀ ਆ ਔਰ ਆਪਣੇ ਰੋਮਨ ਕੈਥਲਿਕ ਚਰਚ ਦਾ ਸਟੈਂਡ ਕਲੀਅਰ ਕੀਤਾ ਆ ਕਿ ਸਾਡਾ ਸਟੈਂਡ ਕੀ ਆ। ਪਾਰਲੀਮੈਂਟ 'ਚ ਵੀ ਇਹ ਚੀਜ਼ ਆ ਗਈ ਵੀ ਉਹਨੇ ਕਿਹਾ ਵੀ ਇਸ ਇਸ ਪਾਸੇ ਚਪੇੜ ਮਾਰੋ ਤੇ ਦੂਸਰੇ ਪਾਸਾ ਵੀ ਦਿਖਾਓ। ਇਹ ਗਾਂਧੀ ਨੇ ਨਹੀਂ ਸੀ ਕਿਹਾ, ਇਹ ਯਿਸੂ ਮਸੀਹ ਦੀ ਬਚਨ 'ਚ ਲਿਖਿਆ ਹੋਇਆ, ਇਹ ਉਹ ਸਿੱਖਿਆ ਸੀ ਔਰ ਅਹਿੰਸਾ ਦੀ ਜਿਹੜੀ ਸਿੱਖਿਆ ਆ ਉਹਦੇ ਤੇ ਅਸੀਂ ਚੱਲਦੇ ਆ। ਪੁਰਾਣਿਆਂ ਸਮਿਆਂ ਤੋਂ ਅ, ਸਿੱਖ ਤੇ ਕ੍ਰਿਸਚਨ ਕਮਿਊਨਿਟੀ ਦੇ ਵਿੱਚ ਕਦੀ ਕੋਈ ਦਰਾੜ ਨਹੀਂ ਆਈ। ਬੜੀ ਸੂਝ-ਬੂਝ ਦੇ ਨਾਲ ਇੱਕ ਦੂਸਰੇ ਦਾ ਆਦਰ ਕਰਕੇ ਤੇ ਅਸੀਂ ਸਾਰੇ ਪਿਆਰ ਦੇ ਨਾਲ ਰਹਿੰਦੇ ਰਹੇ ਹਾਂ। ਪਰ ਕੁਝ ਥੋੜ੍ਹਿਆਂ ਸਮਿਆਂ ਦੇ ਵਿੱਚ ਇਹ ਦੋਵਾਂ ਧਿਰਾਂ ਦੇ ਵਿੱਚ ਥੋੜ੍ਹੀ ਟੈਨਸ਼ਨ ਆਈ ਆ, ਕੁਝ ਚੀਜ਼ਾਂ ਨੂੰ ਕਲੀਅਰ ਨਾ ਹੋਣ ਕਰਕੇ। ਤੇ ਅੱਜ ਅਸੀਂ ਸਿੰਘ ਸਾਹਿਬ ਜੀ ਨਾਲ ਮੁਲਾਕਾਤ ਕੀਤੀ ਆ ਔਰ ਆਪਣੇ ਰੋਮਨ ਕੈਥਲਿਕ ਚਰਚ ਦਾ ਸਟੈਂਡ ਕਲੀਅਰ ਕੀਤਾ ਆ ਕਿ ਸਾਡਾ ਸਟੈਂਡ ਕੀ ਆ, ਕਿ ਅਸੀਂ ਅ, ਕਿਹੜੇ ਤਰੀਕੇ ਨਾਲ ਭਾਈਚਾਰੇ ਦੇ ਲਈ ਕੰਮ ਕਰਦੇ ਆ। ਤੇ ਸਾਡੇ 'ਚ ਹੈਗਾ ਹੈ ਕਿ ਸਾਡਾ ਜਿਹੜਾ ਹੈੱਡਕੁਆਟਰ ਆ ਰੋਮ ਦੇ ਵਿੱਚ, ਵੈਟੀਕਨ 'ਚ, ਪੋਪ ਸਾਡੇ ਜਿਹੜਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਮ ਕਰਦੇ ਆ ਔਰ ਉਹਨਾਂ ਦੇ ਭੇਜੇ ਹੋਏ ਬਿਸ਼ਪ ਹੁੰਦੇ ਆ ਜਿਹੜੇ ਹਰ ਸੂਬਿਆਂ ਦੇ ਵਿੱਚ, ਜਿੱਦਾਂ ਆਪਣੇ ਇੰਡੀਆ 'ਚ ਆ ਗਏ ਆ, ਹਰ ਸੂਬੇ ਦੇ ਵਿੱਚ ਇੱਕ ਇੱਕ ਹੁੰਦੇ ਆ। ਤੇ ਜਿਹੜੇ ਸਾਡੇ ਪੰਜਾਬ ਦੇ ਵਿੱਚ ਆ ਉਹ ਇਸ ਸਮੇਂ ਅ, ਬਿਸ਼ਪ ਅਗਨੇਲੋ ਆ, ਉਹਨਾਂ ਦੇ ਅੰਡਰ ਅਸੀਂ ਆਉਂਦੇ ਹਾਂ। ਤੇ ਜੋ ਪੋਪ ਸਾਹਿਬ ਵੱਲੋਂ ਮੈਸੇਜ ਆਉਂਦੇ ਰਹਿੰਦੇ ਆ, ਅਸੀਂ ਉਹ ਸਾਰੇ ਜਗ ਜ਼ਾਹਰ ਕਰਦੇ ਆ। ਤੇ ਉਹਦੇ ਵਿੱਚ ਕੀ ਸੀ ਕਿ ਜਦੋਂ ਪਿਛਲੇ ਸਮਿਆਂ ਦੇ ਵਿੱਚ ਉਹਦਾ ਹਰ ਸਾਲ ਇਸ ਤਰੀਕੇ ਨਾਲ ਹੁੰਦਾ ਕਿ ਅ, ਪੋਪ ਸਾਹਿਬ ਨੇ ਇੱਕ ਡਿਪਾਰਟਮੈਂਟ ਬਣਾਇਆ ਹੋਇਆ, ਡਿਕਾਸਟਰੀ ਆਫ ਇੰਟਰਰਿਲੀਜੀਅਸ ਡਾਇਲੋਗ, ਜਿਹਦੇ ਨਾਲ ਅਸੀਂ ਦੂਸਰੇ ਧਰਮਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਮੇਲ ਮਿਲਾਪ ਦੀਆਂ ਗੱਲਾਂ ਕਰਦੇ ਹਾਂ। ਕੁਛ ਤੁਹਾਡੇ 'ਚ ਚੰਗਾ, ਕੁਛ ਤੁਹਾਡੇ ਸਾਡੇ 'ਚ ਚੰਗਾ, ਅਸੀਂ ਫਿਰ ਕੁਛ ਰਲ ਕੇ ਤੇ ਆਪਣੇ ਅ, ਸਾਰੇ ਸਾਰੇ ਸੰਸਾਰ ਲਈ ਕੁਛ ਚੰਗਾ ਕਰਨ ਦੇ ਲਈ ਉਪਰਾਲੇ ਕਰਦੇ ਹਾਂ। ਤੇ ਬਿਸ਼ਪ ਅ, ਪੋਪ ਸਾਹਿਬ ਜੀ ਹਰ ਸਾਲ ਗੁਰੂ ਗੋ- ਗੁਰੂ ਨਾਨਕ ਜੀ ਦੇ ਜਨਮ ਦਿਹਾੜੇ ਤੇ ਇੱਕ ਖੱਤ ਭੇਜਦੇ ਆ, ਇੱਕ ਗ੍ਰੀਟਿੰਗਸ ਭੇਜਦੇ ਆ, ਤੇ ਉਹ ਅਸੀਂ ਆ ਕੇ ਅਕਾਲ ਤਖਤ ਦੇ ਕੇ ਜਾਂਦੇ ਆ ਹਰ ਸਾਲ। ਜਦੋਂ ਦੀਵਾਲੀ ਹੁੰਦੀ ਆ ਫਿਰ ਹਿੰਦੂ ਭਾਈਚਾਰੇ ਨੂੰ ਦੇ ਕੇ ਆਉਂਦੇ ਆ, ਜਦੋਂ ਈਦ ਹੁੰਦੀ ਆ ਫਿਰ ਅਸੀਂ ਮੁਸਲਿਮ ਭਾਈਚਾਰੇ ਨੂੰ ਦੇ। ਇਹ ਸਾਰੇ ਭਾਈਚਾਰੇ ਜਿਹੜੇ ਆ ਇਸੇ ਡਿਪਾਰਟਮੈਂਟ ਵੱਲੋਂ, ਜਿਹਦਾ ਮੈਂ ਪੰਜਾਬ ਵਿੱਚ ਹੈੱਡ ਆ ਇਸ ਸਮੇਂ, ਮੈਨੂੰ ਉਹਨਾਂ ਨੇ ਡਾਇਰੈਕਟਰ ਬਣਾਇਆ। ਹੁਣ ਅੱਜ ਜਿਹੜਾ ਮਸਲਾ ਚੱਲਦਾ ਆ ਇਸ ਸਮੇਂ ਦੇ ਵਿੱਚ, ਉਹਦੇ 'ਚ ਕੁਝ ਸ਼ਬਦ ਅ, ਇੱਕ ਇਸਤੇਮਾਲ ਹੋ ਰਿਹਾ ਆ ਕਰੂਸੇਡ। ਕਰੂਸੇਡ ਦਾ ਕਾਫੀ ਰੋਲਾ ਪੈ ਰਿਹਾ ਆ ਔਰ ਬਹੁਤ ਸਾਰੇ ਲੋਕਾਂ ਨੂੰ ਇਹ ਕਲੀਅਰ ਨਹੀਂ ਆ ਵੀ ਕਰੂਸੇਡ ਹੈ ਕੀ ਚੀਜ਼ ਆ। ਕਰੂਸੇਡ ਇੱਕ ਸਮੇਂ ਦੇ ਵਿੱਚ ਜਿਸ ਤਰ੍ਹਾਂ ਯਰੂਸ਼ਲਮ ਦੇ ਵਿੱਚ ਜਦੋਂ ਇਸਲਾਮ ਇਸਲਾਮ ਦੇ ਲਈ ਵੀ ਉਹ ਇੰਪੋਰਟੈਂਟ ਜਗ੍ਹਾ ਆ, ਜੂਸ ਜਿਊਜ਼ ਦੇ ਯਹੂਦੀਆਂ ਲਈ ਵੀ ਔਰ ਕ੍ਰਿਸਚਨਾਂ ਲਈ ਵੀ। ਔਰ ਜਦੋਂ ਵੀ ਦੇਖਿਆ ਕਿ ਸਮੇਂ-ਸਮੇਂ ਨਾਲ ਕਈ ਇਹ ਤਿੰਨੇ ਧਰਮਾਂ ਚੋਂ ਕਿਸੇ ਨਾ ਕਿਸੇ ਦਾ ਕਬਜ਼ਾ ਉੱਥੇ ਰਿਹਾ ਆ, ਤੇ ਜਦੋਂ ਇਸਲਾਮ ਦਾ ਕਬਜ਼ਾ ਸੀ ਉੱਥੇ, ਤੇ ਉਸ ਸਮੇਂ ਦੀਆਂ ਜਿਹੜੀਆਂ ਫੌਜਾਂ ਸੀਗੀਆਂ, ਈਸਾਈ ਫੌਜਾਂ, ਉਹਨਾਂ ਨੇ ਇੱਕ ਤਰ੍ਹਾਂ ਦਾ ਕਰੂਸੇਡ ਸ਼ੁਰੂ ਕੀਤਾ ਸੀ, ਧਰਮ ਯੁੱਧ। ਧਰਮ ਯੁੱਧ ਸ਼ੁਰੂ ਕੀਤਾ ਔਰ ਉਸ ਧਰਮ ਯੁੱਧ ਤੋਂ ਬਾਅਦ ਕ੍ਰਿਸ਼ਨਾ ਦਾ ਯਰੂਸ਼ਲਮ ਤੇ ਕਬਜ਼ਾ ਹੋ ਗਿਆ। ਜਦੋਂ ਕਬਜ਼ਾ ਹੋ ਗਿਆ ਤੇ ਉਸ ਤੋਂ ਬਾਅਦ ਦੀਆਂ ਗੱਲਾਂ ਆ ਕਿ ਜਿਹੜੇ ਸਾਡੇ ਹੋਲੀ ਫਾਦਰ ਪੋਪ ਸਾਹਿਬ ਸੀ ਉਸ ਸਮੇਂ ਦੇ, ਉਹਨਾਂ ਨੇ ਦੇਖਿਆ ਕਿ ਬਹੁਤ ਕਤਲੇਆਮ ਹੋ ਚੁੱਕਾ ਆ, ਬਹੁਤ ਲੋਕੀ ਮਰ ਗਏ, ਲੱਖਾਂ ਲੋਕ ਮਰ ਗਏ। ਫਿਰ ਉਹਨਾਂ ਨੇ ਉਹ ਕਰੂਸੇਡ ਦੀ ਜਿਹੜੀ ਇਮੇਜ ਆ ਉਹ ਖਤਮ ਹੀ ਕਰਤੀ ਔਰ ਇੱਕ ਵਾਰੀ ਉਹਨਾਂ ਨੇ ਹੁਕਮਨਾਮਾ ਜਾਰੀ ਕਰਤਾ ਕਿ ਸਾਡੇ 'ਚ ਅੱਗੇ ਵੀ ਕਦੀ ਵੀ ਇਹ ਕਰੂਸੇਡ ਨਹੀਂ ਹੋਵੇਗਾ, ਇਹ ਧਰਮ ਯੁੱਧ ਨਹੀਂ ਹੋਵੇਗਾ। ਔਰ ਉਸ ਤੋਂ ਬਾਅਦ ਇਹ ਹਜ਼ਾਰ ਸਾਲ ਹੋ ਚੁੱਕੇ ਆ, ਅੱਜ ਅੱਜ ਵੀ ਕਦੀ ਵੀ ਇਹ ਸ਼ਬਦ ਦਾ ਕੈਥੋਲਿਕ ਚਰਚ ਦੇ ਵਿੱਚ ਇਸਤੇਮਾਲ ਨਹੀਂ ਹੋਇਆ। ਔਰ ਇਹਦੇ ਇਹਦਾ ਅਸਲੀ ਮਤਲਬ ਤੇ ਧਰਮ ਯੁੱਧ ਹੀ ਆ, ਪਰ ਜਿਹੜਾ ਅੱਜ ਉਹ ਸ਼ਬਦ ਇਸਤੇਮਾਲ ਕੀਤਾ ਜਾਂਦਾ ਉਹ ਉਹ ਕਿਸ ਤਰੀਕੇ ਨਾਲ ਕੀਤਾ ਜਾਂਦਾ ਇਹ ਤੇ ਉਹ ਜਿਹੜੇ ਯੂਜ਼ ਕਰਦੇ ਉਹ ਹੀ ਦੱਸ ਸਕਦੇ ਆ। ਪਰ ਕੈਥੋਲਿਕ ਚਰਚ ਵੱਲੋਂ ਇਹ ਕਲੀਅਰ ਹੈ ਕਿ ਅੱਜ ਤੱਕ ਹੁਣ ਉਹ ਸ਼ਬਦ ਇਸਤੇਮਾਲ ਨਹੀਂ ਹੋਇਆ। ਔਰ ਅਸੀਂ ਅਹਿੰਸਾ ਦੇ ਪੁਜਾਰੀ ਹਾਂ। ਯਿਸੂ ਮਸੀਹ ਨੇ ਅੱਜ ਤੱਕ ਹੁਣ ਤਾਂ ਦੇਖ ਲਓ, ਉਹ ਤੇ ਪਾਰਲੀਮੈਂਟ 'ਚ ਵੀ ਇਹ ਚੀਜ਼ ਆ ਗਈ ਵੀ ਉਹਨੇ ਕਿਹਾ ਵੀ ਇਸ ਇਸ ਪਾਸੇ ਚਪੇੜ ਮਾਰੋ ਤੇ ਦੂਸਰੇ ਪਾਸਾ ਵੀ ਦਿਖਾਓ। ਇਹ ਗਾਂਧੀ ਨੇ ਨਹੀਂ ਸੀ ਕਿਹਾ, ਇਹ ਯਿਸੂ ਮਸੀਹ ਦੀ ਵਚਨ 'ਚ ਲਿਖਿਆ ਹੋਇਆ, ਇਹ ਉਹ ਸਿੱਖਿਆ ਸੀ। ਔਰ ਅਹਿੰਸਾ ਦੀ ਜਿਹੜੀ ਸਿੱਖਿਆ ਆ ਉਹਦੇ ਤੇ ਅਸੀਂ ਚੱਲਦੇ ਹਾਂ। ਅੱਜ ਵੀ ਜਦੋਂ ਕਿਤੇ ਇੰਟਰਨੈਸ਼ਨਲ ਲੈਵਲ ਤੇ ਕੋਈ ਜੰਗ ਛਿੜਦੀ ਆ ਤੇ ਸਾਡੇ ਪੋਪ ਸਾਹਿਬ ਜਿਹੜੇ ਆ, ਪੋਪ ਫਰਾਂਸਿਸ, ਇਸ ਸਮੇਂ ਯੂਕਰੇਨ ਦੀ ਲੜਾਈ ਛਿੜੀ ਔਰ ਉਹਨਾਂ ਨੇ ਕਿਹਾ ਕਿ ਇਹ ਇਹ ਜਿਹੜੀ ਜੰਗ ਆ ਕਦੀ ਵੀ ਕਿਸੇ ਸਹੀ ਨਤੀਜੇ ਤੇ ਨਹੀਂ ਪਹੁੰਚਾ ਸਕਦੀ, ਜੰਗ ਕਦੀ ਵੀ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਇਹਨਾਂ ਦੇ ਇਹਨਾਂ ਦੇ ਖਿਲਾਫ ਬੋਲਿਆ। ਫਿਰ ਜਦੋਂ ਇਸਰਾਈਲ ਦੇ ਵਿੱਚ ਲੜਾਈ ਹੋਈ ਆ ਹੁਣ ਦੂਸਰੇ ਪੈਲੇਸਤਾਨ ਦੀ ਤੇ ਇਸਰਾਈਲ ਦੀ, ਉਦੋਂ ਵੀ ਪੋਪ ਸਾਹਿਬ ਨੇ ਇਹ ਇੱਕ ਓਪਨਲੀ ਕਿਹਾ ਕਿ ਇਹ ਗਲਤ ਆ, ਕਦੀ ਵੀ ਇਹਨਾਂ ਚੀਜ਼ਾਂ ਦੇ ਨਾਲ ਹੱਲ ਨਹੀਂ ਹੁੰਦੇ।
ਰੋਮਨ ਕੈਥੋਲਿਕ ਚਰਚ ਵੱਲੋਂ, ਇਸਾਈ ਮਹਾਸਭਾ ਵੱਲੋਂ, ਸਮੁੱਚੇ ਪੰਜਾਬ ਦੇ ਜਿਹੜੇ ਮੁਖੀ ਨੇ ਡਾਇਸਿਸ ਜਲੰਧਰ ਵੱਲੋਂ ਫਾਦਰ ਜੌਨ ਗਰੇਵਾਲ ਜੀ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕ ਵਫਦ ਲੈ ਕੇ ਆਏ ਸੀਗੇ, ਜਿਹਦੇ ਵਿੱਚ ਇਹ ਕਿਉਂਕਿ ਲੰਬੇ ਸਮੇਂ ਤੋਂ ਲੜਾਈ ਦਾ ਕਾਰਨ ਬਣ ਰਿਹਾ ਸੀ, ਬਾਰ-ਬਾਰ ਪ੍ਰਸ਼ਾਸਨ ਕੋਲ ਜਾ ਰਿਹਾ ਸੀ, ਦੋ ਵਾਰੀ ਉਹਨਾਂ ਤੋਂ ਮਾਫੀ ਮੰਗਵਾਉਣੀ ਪਈ, ਉਹ ਬਾਰ-ਬਾਰ ਉਹ ਕੰਮ ਕਰ ਰਹੇ ਸੀਗੇ ਜਿਹਦੀ ਉਹ ਬਾਰ-ਬਾਰ ਮਾਫੀ ਮੰਗਦੇ ਆ। ਤੇ ਪਰ ਸਾਡਾ ਸਮਾਂ ਜਾਇਆ ਜਾਂਦਾ ਸੀ, ਸਿੱਖ ਜਥੇਬੰਦੀਆਂ ਨੂੰ ਬਾਰ-ਬਾਰ ਥਾਣਿਆਂ ਪਠਾਣਿਆਂ 'ਚ ਪੁਲਿਸ ਅਫਸਰਾਂ ਨੂੰ ਕਹਿ ਕੇ ਉਹਨਾਂ ਨੂੰ ਰੁਕਵਾਉਣਾ ਪੈਂਦਾ ਸੀ, ਮਾਫੀਆਂ ਮੰਗਵਾਉਣੀਆਂ ਪੈਂਦੀਆਂ ਸੀ। ਸੋ ਅੱਜ ਜਲੰਧਰ ਡਾਇਸਿਸ ਵੱਲੋਂ ਰੋਮਨ ਕੈਥੋਲਿਕ ਚਰਚ ਜਿਹੜਾ ਪੋਪ ਫਰਾਂਸਿਸ ਮਾਨਯੋਗ ਨੇ ਵੈਟੀਕਨ ਵੱਲੋਂ ਉਹਨਾਂ ਦੇ ਬਿਹਾਫ ਤੇ ਇੱਕ ਚਿੱਠੀ ਜਿਹੜੀ ਅਕਾਲ ਤਖਤ ਸਾਹਿਬ ਵੱਲ ਆਈ ਹੈ ਕਿ ਅਸੀਂ ਆਪਣੇ ਸਾਰੇ ਮਸਲੇ ਔਨ ਟੇਬਲ ਹੱਲ ਕਰਾਂਗੇ ਤੇ ਨਾਲ ਦੀ ਨਾਲ ਅੱਗੇ ਤੋਂ ਵੀ ਜਿੱਥੇ ਕਿਤੇ ਲੋੜ ਪਵੇਗੀ ਤੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਮਸਲਿਆਂ ਦੇ ਹੱਲ ਕੱਢਾਂਗੇ। ਤੇ ਜਿਹੜੇ ਲੋਕ ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਕਰੂਸੇਡ ਵਰਗੇ ਸ਼ਬਦ ਵਰਤ ਕੇ ਜਾਂ ਫੋਰਸਫੁਲੀ ਜਿਹੜੇ ਲੋਕਾਂ ਨੂੰ ਜਿਹੜੇ ਆ ਕਨਵਰਸ਼ਨ ਕਰ ਰਹੇ ਨੇ, ਉਹਨਾਂ ਮਸਲਿਆਂ ਨੂੰ ਵਿਚਾਰ ਕੇ ਇਹਨਾਂ ਨੇ ਕਲੀਅਰ ਕੱਟ ਕਿਹਾ ਕਿ ਅਸੀਂ ਸਿੱਖ ਪੰਥ ਦੇ ਨਾਲ ਖੜੇ ਆ ਤੇ ਅਕਾਲ ਤਖਤ ਸਾਹਿਬ ਦੇ ਨਾਲ ਮਿਲ ਕੇ ਭਵਿੱਖ ਦੇ ਵਿੱਚ ਜਿੰਨੇ ਵੀ ਕੋਈ ਮਸਲੇ ਆਉਣਗੇ, ਉਹਨਾਂ ਨੂੰ ਜਿਹੜਾ ਉਹ ਮਿਲ ਬੈਠ ਕੇ ਹੱਲ ਕੀਤਾ ਜਾਵੇਗਾ।
ਗੱਲ ਕਰ ਰਹੇ ਸੀ ਕਿ ਜਿਹੜੇ ਪੋਪ ਦੇ ਨਾਲ ਸੰਬੰਧਿਤ ਧਿਰਾਂ ਨੇ, ਉਹ ਸਾਡੇ ਨਾਲ ਸਹਿਮਤ ਨਹੀਂ ਹੈਗੇ। ਉਹ ਇਹ ਸ਼ਬਦ ਨੂੰ ਕੰਡੈਮ ਕਰਦੇ ਆ। ਜਿਹੜੀ ਪਹਿਲਾਂ ਵੀ ਮੀਟਿੰਗ ਹੋਈ ਸੀ ਤਖਤ ਸਾਹਿਬ ਹੀ, ਉਹਦੇ ਵਿੱਚ ਵੀ ਇਹਨਾਂ ਨੇ ਕਿਹਾ ਸੀ ਅਸੀਂ ਕੰਡੈਮ ਕਰਦੇ ਹਾਂ। ਅਸੀਂ ਇਹੀ ਚਾਹੁੰਦੇ ਹਾਂ ਕਿ ਜਦੋਂ ਇੱਥੇ ਝਗੜਾ ਪੈਦਾ ਹੋਣਾ, ਉਹ ਨਰੂਲੇ ਦੇ ਨਾਲ ਨਹੀਂ ਹੋਣਾ, ਉਹ ਬਲਜਿੰਦਰ ਦੇ ਨਾਲ ਨਹੀਂ ਹੋਣਾ, ਉਹ ਮਸਲਾ ਬਣ ਜਾਣਾ ਸਿੱਖ ਵਰਸਸ ਈਸਾਈ। ਤੇ ਅਸੀਂ ਇਹੀ ਇਹਨਾਂ ਦੇ ਨਾਲ ਗੱਲ ਕੀਤੀ ਕਿ ਜੇ ਕੋਈ ਝਗੜਾ ਇਹੋ ਜਿਹੇ ਡੇਰੇਦਾਰਾਂ ਦੇ ਨਾਲ ਪੈਦਾ ਹੁੰਦਾ ਆ ਤੇ ਉਹ ਝਗੜਾ ਡੇਰੇਦਾਰ ਵਰਸਸ ਸਿੱਖ ਨਹੀਂ ਹੋਣਾ, ਉਹ ਡੇਰੇਦਾਰ ਵਰਸਸ ਈਸਾਈ ਹੋ ਜਾਣਾ, ਧਰਮਾਂ ਦੀ ਲੜਾਈ ਬਣ ਜਾਣੀ। ਇਹ ਜਿਹੜੇ ਸ਼ਰਾਰਤੀ ਲੋਕ ਇਹੋ ਜਿਹੇ ਸ਼ਬਦ ਵਰਤ ਕੇ, ਕਈ ਪੋਲੀਟੀਕਲ ਪਾਰਟੀਆਂ ਦੇ ਇਹਦੇ ਪਿੱਛੇ ਹਿੱਤ ਹੁੰਦੇ ਆ, ਸਮਾਜ ਦੇ ਵਿੱਚ ਅੱਗ ਲਾਉਣੀ, ਇਹੋ ਜਿਹੇ ਜਿਹੜੇ ਕੰਮ ਕਰ ਰਹੇ ਆ, ਉਹਨੂੰ ਰਲ ਮਿਲ ਕੇ ਕੰਡੈਮ ਕਰੀਏ। ਅਸੀਂ ਤਾਂ ਕਰਦੇ ਹੀ ਆ, ਕਿਉਂਕਿ ਉਹ ਤੁਹਾਡੇ ਨਾਂ ਦੇ ਉੱਤੇ ਗੰਦ ਫੈਲਾ ਰਹੇ ਆ, ਤੇ ਤੁਸੀਂ ਵੀ ਉਹਨਾਂ ਨੂੰ ਕੰਡੈਮ ਕਰੋ। ਇਹ ਆਪਣੀ ਜਿਹੜੀ ਗੱਲਬਾਤ ਆ, ਤਖਤ ਸਾਹਿਬ ਦੇ ਉੱਪਰ ਇਹ ਚਿੱਠੀ ਦੇਣ ਵਾਸਤੇ ਆਏ ਆ, ਜਿਹੜੀ ਇਹਨਾਂ ਨੇ ਅਕਾਲ ਤਖਤ ਸਾਹਿਬ ਚਿੱਠੀ ਦਿੱਤੀ ਆ ਉਹਦੀ।